ਦੀਪਕ ਜੀ, ਅੱਜ ਫੈਸਲਾ ਆਇਆ, ਅਦਾਲਤ ਨੇ ਡੇਰਾ ਮੁਖੀ ਨੂੰ ਬਰੀ ਕਰ ਦਿੱਤਾ ਜਿਹੜਾ ਇੱਕ ਕਤਲ ਦਾ ਕੇਸ ਸੀ, ਤੇ ਇਹਦਾ ਹੁਣ ਇੰਪੈਕਟ ਕੀ ਪਏਗਾ, ਅਸਰ ਕੀ ਹੋਏਗਾ ਜੀ?
ਬਿਲਕੁਲ ਜੀ, ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ram rahim ਹੋਰਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਇੱਕ ਕਤਲ ਮੈਨੇਜਰ ਵਾਲਾ ਰਣਜੀਤ ਕਤਲकांड ਸੀਗਾ, ਉਸ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਬਰੀ ਕੀਤਾ ਗਿਆ, ਮਤਲਬ ਸੀਬੀਆਈ ਅਦਾਲਤ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ ਤੇ ram rahim ਸਣੇ ਪੰਜ ਆਰੋਪੀ ਸੀਗੇ ਜਿਨ੍ਹਾਂ ਨੂੰ ਮਤਲਬ ਇਸ ਸਾਰੇ ਕੇਸ ਚੋਂ ਬਰੀ ਕਰ ਦਿੱਤਾ ਗਿਆ।
ਜੀ।
ਹਾਂ, ਬੇਸ਼ੱਕ ਇਸ ਫੈਸਲੇ ਦੇ ਬਾਵਜੂਦ ਵੀ ਗੁਰਮੀਤ ਸਿੰਘ ram rahim ਅਜੇ ਜੇਲ੍ਹ ਤੋਂ ਬਾਹਰ ਆਉਣ ਵਾਲਾ ਨਹੀਂ ਹੈ, ਕਿਉਂਕਿ ਉਹਦੇ ਉੱਤੇ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲਿਆਂ 'ਚ ਦਸ ਦਸ ਸਾਲ ਦੀ ਸਜ਼ਾ, ਫਿਰ ਪੱਤਰਕਾਰ ਛਤਰਪਤੀ ਕਤਲ ਮਾਮਲੇ 'ਚ ਉਮਰ ਕੈਦ ਦੀ ਸਜ਼ਾ, ਸੋ ਉਹ ਸਜ਼ਾਵਾਂ ਅਜੇ ਚੱਲ ਰਹੀਆਂ ਨੇ।
ਹੂੰ ਹੂੰ ਜੀ,
ਪਰ ਇਸ ਘਟਨਾਕ੍ਰਮ ਨੇ ਸੋਚਣ ਲਈ ਮਜਬੂਰ ਕੀਤਾ ਹੈ ਕਿ ਇਹਦੇ ਕਈ ਰਾਜਨੀਤਿਕ ਪਹਿਲੂਆਂ ਤੋਂ ਵੀ ਅਰਥ ਕੱਢੇ ਜਾ ਰਹੇ ਨੇ।
ਹੂੰ ਜੀ।
ਗੁਰਮੀਤ ਸਿੰਘ ram rahim ਲਗਾਤਾਰ ਪੈਰੋਲ ਦਰ ਪੈਰੋਲ ਤੇ ਬਾਹਰ ਆਉਂਦਾ ਸੀਗਾ ਤੇ ਖਾਸ ਕਰਕੇ ਉਸ ਸਮੇਂ ਜਦੋਂ ਉਹ ਚਾਹੁੰਦਾ ਸੀ, ਖਾਸ ਕਰਕੇ ਉਸ ਸਮੇਂ ਜਦੋਂ ਉਹਦਾ ਜਨਮ ਦਿਨ ਹੁੰਦਾ ਸੀ, ਖਾਸ ਕਰਕੇ ਉਸ ਸਮੇਂ ਜਦੋਂ ਪੰਚਾਇਤ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੀ ਚੋਣ ਹੁੰਦੀ ਸੀ ਕੋਈ, ਸੋ ਇਸ ਲਈ ਉਸ ਮਾਇਨਿਆਂ 'ਚ ਧਿਆਨ ਰੱਖਿਆ ਜਾਂਦਾ ਸੀ।
ਜੀ, ਹੂੰ
ਹਾਂ, ਮਾਣਯੋਗ ਅਦਾਲਤ ਵੱਲੋਂ ਝਾੜਾਂ ਪੈਣ ਕਾਰਨ, ਸਵਾਲ ਹੋਣ ਕਾਰਨ ਥੋੜ੍ਹੀ ਜਿਹੀ ਉੱਤੇ ਰੋਕ ਲੱਗੀ ਤੇ ਪਰ ਪਿਛਲੇ ਦਿਨੀ ਉਹਨੇ ਚਾਰਜੋਈ ਫੇਰ ਕਰਕੇ ਦੇਖੀ ਸੀ ਕਿ ਮੈਨੂੰ ਇੱਕ ਵਾਰ ਫਿਰ ਜੇ ਪੈਰੋਲ ਮਿਲ ਜਾਵੇ ਪਰ ਹੁਣ ਅੱਜ ਜਦੋਂ ਇਹ ਫੈਸਲਾ ਆਇਆ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚ ਮੈਨੇਜਰ ਉੱਨੀ ਸਾਲ, ਮਤਲਬ ਇਹ ਉੱਨੀ ਸਾਲ ਬਾਅਦ ਸਜ਼ਾ ਹੋਈ ਸੀ।
ਜੀ। ਹੂੰ ਹੂੰ
ਅੱਜ ਤੋਂ ਬਾਈ ਸਾਲ ਪਹਿਲਾਂ ਇਹ ਕਤਲ ਦੀ ਘਟਨਾ ਵਾਪਰਦੀ ਹੈ ਉੱਨੀ ਸਾਲ ਬਾਅਦ ਸਜ਼ਾ ਹੁੰਦੀ ਹੈ ਤੇ ਤਿੰਨ ਸਾਲ ਬਾਅਦ ਆਰੋਪੀ ਬਰੀ ਹੋ ਜਾਂਦੇ ਨੇ।
ਜੀ,
ਹੁਣ ਇੱਥੇ ਸਵਾਲ ਇਹ ਹੈ ਕਿ ਜੇ ਇਹ ਨਹੀਂ ਤਾਂ ਫਿਰ ਕੌਣ ਹੈ,
ਹਾਂਜੀ,
ਤੇ ਫਿਰ ਉਸ ਉਸ ਕਤਲ ਦੀ ਸਜ਼ਾ ਕਿਹਨੂੰ ਮਿਲੂਗੀ ਸੋ ਇਹ ਸਵਾਲ ਜ਼ਿਆਦਾ ਹੀ ਵੱਡਾ ਪੈਦਾ ਹੋਇਆ।
ਜੀ?
ਹਾਂ, ਹੁਣ ਜੇਕਰ ਇਸ ਘਟਨਾ ਨੂੰ ਸਮਝਣਾ ਹੋਵੇ ਤਾਂ ਇੱਕ ਕੜੀ ਹੈ ਇੱਕ ਕਿ ਇੱਕ ਚਿੱਠੀ ਆਉਂਦੀ ਹੈ, ਗੁੰਮਨਾਮ ਚਿੱਠੀ ਆਉਂਦੀ ਹੈ ਸਾਧਵੀਆਂ ਵੱਲੋਂ।
ਹੂੰ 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 ਹੂੰ
ਉਹ ਚਿੱਠੀ ਅਟਲ ਬਿਹਾਰੀ ਵਾਜਪਾਈ ਹੋਰਾਂ ਨੂੰ, ਪ੍ਰਧਾਨ ਮੰਤਰੀ ਨੂੰ ਜਾਂਦੀ ਹੈ।
ਜੀ, ਹੂੰ ਹੂੰ
ਉਸ ਚਿੱਠੀ ਦੇ ਨਾਲ ਇੱਕ ਹੋ ਹੱਲਾ ਮੱਚਦਾ ਹੈ ਬਾਹਰ ਵੀ ਤੇ ਡੇਰੇ ਦੇ ਅੰਦਰ ਵੀ ਕਿ ਇਹ ਸਾਧਵੀਆਂ ਨਾਲ ਬਲਾਤਕਾਰ ਦਾ ਮਾਮਲਾ ਹੈ।
ਜੀ,
ਤੇ ਰਣਜੀਤ ਸਿੰਘ ਹੋਰੀ ਤੇ ਉਹਨਾਂ ਦਾ ਪਰਿਵਾਰ ਸਮੁੱਚੇ ਤੌਰ ਤੇ ਡੇਰੇ ਨਾਲ ਜੁੜਿਆ ਸੀ। ਰਣਜੀਤ ਸਿੰਘ ਹੋਰੀ ਬਤੌਰ ਮੈਨੇਜਰ ਵੀ ਸੇਵਾ ਨਿਭਾ ਰਹੇ ਸੀ ਤੇ ਪਰਿਵਾਰ ਵੀ ਡੇਰੇ ਨਾਲ ਜੁੜਿਆ ਸੀ।
ਜੀ,
ਤੇ ਇਹ ਰਣਜੀਤ ਸਿੰਘ ਹੋਰੀ ਇਸ ਘਟਨਾਕ੍ਰਮ ਤੋਂ ਦੁਖੀ ਹੋ ਕੇ ਮੈਨੇਜਰ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੰਦੇ ਨੇ ਤੇ ਪਰਿਵਾਰ ਵੀ ਡੇਰੇ ਤੋਂ ਦੂਰ ਹੋ ਜਾਂਦਾ।
ਜੀ।
ਪਰ ਇੱਕ ਸੀਬੀਆਈ ਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਸੀ, ਉਸ ਰਿਪੋਰਟ 'ਚ ਦਮ ਭਰਿਆ ਸੀ ਕਿ ਡੇਰੇ ਨੂੰ ਇਹ ਸ਼ੰਕੇ ਸ਼ੋਭੇ ਹੋ ਗਏ ਕਿ ਰਣਜੀਤ ਸਿੰਘ ਨੇ ਆਪਣੀ ਭੈਣ ਤੋਂ ਇਹ ਚਿੱਠੀ ਲਿਖਵਾਈ ਹੈ,
ਹੂੰ ਹੂੰ
ਕਿਉਂਕਿ ਉਹ ਕਹਿੰਦੇ ਜੀ ਉਹ 'ਚ ਜ਼ਿਕਰ ਆਉਂਦਾ ਜੀ, ਇਹ ਹਵਾਲਾ ਆਉਂਦਾ ਜੀ, ਪਤਾ ਲੱਗਦਾ ਜੀ। ਸੋ ਇਹ ਸਾਰੇ ਹਵਾਲੇ ਨਾਲ ਸੀਬੀਆਈ ਨੇ ਪੱਖ ਰੱਖਿਆ ਕਿ ਡੇਰੇ ਨੂੰ ਇਹ ਸ਼ੰਕੇ ਸੋਭੇ ਸੀ। ਉਸ ਸ਼ੰਕੇ ਸੋਭੇ 'ਚ ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਫਿਰ ਡੇਰੇ ਵੱਲੋਂ ਇਹ ਅੰਜਾਮ ਦਿੱਤਾ ਜਾਂਦਾ।
ਹੂੰ ਹੂੰ
ਮੁੱਢਲੀ ਜਾਂਚ ਦੇ ਵਿੱਚ, ਪੁਲਿਸ ਜਾਂਚ ਦੇ ਵਿੱਚ ਡੇਰੇ ਨੂੰ ਕਲੀਨ ਚਿੱਟ ਮਿਲ ਜਾਂਦੀ ਹੈ।
ਹੂੰ
ਦਸ ਜੁਲਾਈ ਦੋ ਹਜ਼ਾਰ ਦੋ ਨੂੰ ਗੋਲੀ ਮਾਰ ਕੇ ਰਣਜੀਤ ਸਿੰਘ ਦਾ ਕਤਲ ਹੁੰਦਾ ਤੇ ਉਹ ਤੋਂ ਬਾਅਦ ਮਤਲਬ ਕਿ ਪੁਲਿਸ ਦੀ ਜਾਂਚ ਡੇਰੇ ਨੂੰ ਜਦੋਂ ਕਲੀਨ ਚਿੱਟ ਮਿਲਦੀ ਆ ਤਾਂ ਪਰਿਵਾਰ ਇਹਦੇ ਨਾਲ ਸਹਿਮਤ ਨਹੀਂ ਹੁੰਦਾ, ਉਹ ਉਲਟਾ ਹੋਰ ਤੜਫ ਉੱਠਦਾ ਤੇ ਉਹ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਕਹਿੰਦੇ ਨੇ ਕਿ ਇਹ ਮਾਮਲਾ ਸੀਬੀਆਈ ਨੂੰ ਸੌਂਪਿਆ ਜਾਵੇ।
ਜੀ। ਹੂੰ ਹੂੰ ਹੂੰ
ਦੋ ਹਜ਼ਾਰ ਤਿੰਨ 'ਚ ਜਦੋਂ ਸੀਬੀਆਈ ਨੂੰ ਮਾਮਲਾ ਜਾਂਦਾ ਤਦ ਤੱਕ ਡੇਰਾ ਸਿਰਸਾ ਮੁਖੀ ਦਾ ਇਹਦੇ ਵਿੱਚ ਨਾਮ ਦਰਜ ਨਹੀਂ ਸੀ, ਪਰ ਦੋ ਹਜ਼ਾਰ ਛੇ 'ਚ ਜਦੋਂ ਡਰਾਈਵਰ ਖੱਟਾ ਸਿੰਘ ਬਿਆਨ ਦਿੰਦਾ ਤੇ ਉਹ ਤੋਂ ਬਾਅਦ ਡੇਰਾ ਮੁਖੀ ਦਾ ਨਾਮ ਵੀ ਇਹਦੇ ਵਿੱਚ ਸ਼ਾਮਲ ਹੋ ਜਾਂਦਾ।
ਜੀ। ਜੀ।
ਤੇ ਇਸ ਤੋਂ ਬਾਅਦ ਮਤਲਬ ਕਿ ਇਹ ਸਾਰੀ ਕਾਰਵਾਈ ਚੱਲਦੀ ਹੈ ਤੇ ਆਖਰ ਪੰਜ ਜਣਿਆਂ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਹੁੰਦੀ ਹੈ। ਪਰ ਇਹ ਕੜੀ ਦੇਖੋ ਕਿੱਥੋਂ ਜੁੜਦੀ ਹੈ ਕਿ ਉਹ ਚਿੱਠੀ ਤੋਂ ਬਾਅਦ ਰਣਜੀਤ ਵਾਲਾ ਮਾਮਲਾ ਤੇ ਉਹ ਤੋਂ ਬਾਅਦ ਇਹੀ ਚਿੱਠੀ ਜਦੋਂ ਛਤਰਪਤੀ ਆਪਣੀ ਅਖਬਾਰ ਛਾਪ ਦਿੰਦਾ ਫਿਰ ਉਹਦਾ ਕਤਲ, ਹੈ ਨਾ।
ਹੂੰ ਜੀ,
ਸੋ ਇਹ ਕੜੀ ਦਰ ਕੜੀ ਅੱਗੇ ਮਾਮਲੇ ਚੱਲਦੇ ਨੇ। ਸੋ ਇਹ ਸਾਰੇ ਪਹਿਲੂਆਂ ਦੇ ਵਿੱਚ ਹੁਣ ਮਾਮਲਾ ਇਹ ਖੜਾ ਕਿ ਪਰਿਵਾਰ ਕਹਿੰਦਾ ਕਿ ਸਾਨੂੰ ਅਦਾਲਤ ਤੇ ਭਰੋਸਾ ਹੈ, ਅਸੀਂ ਸੀਬੀਆਈ ਵਾਲੇ ਫੈਸਲੇ ਨੂੰ ਲੈ ਕੇ ਅੱਜ ਜੋ ਹਾਈ ਕੋਰਟ ਨੇ ਫੈਸਲਾ ਸੁਣਾਇਆ ਉਹਦੇ ਨਾਲ ਅਸੀਂ ਫਿਰ ਦੁਖੀ ਮਹਿਸੂਸ ਕਰ ਰਹੇ ਹਾਂ, ਫਿਰ ਠੱਗੇ ਹੋਏ ਮਹਿਸੂਸ ਕਰਦੇ ਹਾਂ, ਅਸੀਂ ਇਸ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੁਣੌਤੀ ਦੇਵਾਂਗੇ।
ਹੂੰ ਹੂੰ ਜੀ।
ਸੋ ਰਣਜੀਤ ਸਿੰਘ ਦੇ ਪਰਿਵਾਰ ਨੇ ਉਹਨਾਂ ਦੇ ਬੇਟੇ ਨੇ ਇੱਕ ਵਾਰ ਫਿਰ ਇਹ ਹਵਾਲਾ ਦਿੱਤਾ। ਪਰ ਹੁਣ ਇਹਦੇ ਰਾਜਨੀਤਿਕ ਪ੍ਰਭਾਵ ਜਦੋਂ ਕਿ ਹਰਿਆਣੇ 'ਚੋਂ ਰਾਜਸਥਾਨ 'ਚ ਵੋਟਾਂ ਪੈ ਚੁੱਕੀਆਂ, ਪਰ ਪੰਜਾਬ 'ਚ ਅਜੇ ਪੈਣੀਆਂ ਤੇ ਪੰਜਾਬ 'ਚ ਵੀ ਡੇਰਾ ਕੋਈ ਨਾ ਕੋਈ ਪ੍ਰਭਾਵ ਰੱਖਦਾ, ਚਾਹੇ ਅਦਾਲਤੀ ਪ੍ਰਕਿਰਿਆ ਦੇ ਰਾਹੀਂ ਆਇਆ ਫੈਸਲਾ, ਪਰ ਕੀ ਇਹਦਾ ਕੋਈ ਰਾਜਨੀਤਿਕ ਪ੍ਰਭਾਵ ਵੀ ਪੈ ਸਕਦਾ?
ਹਾਂਜੀ, ਜੀ। ਹੂੰ
ਜਿੱਥੇ ਇਹਦੇ ਅੰਦਾਜ਼ੇ ਲਾਏ ਜਾ ਰਹੇ ਨੇ, ਉੱਥੇ ਇੱਕ ਹੋਰ ਖਦਸ਼ਾ ਕਾਨੂੰਨੀ ਮਾਹਰਾਂ ਦੇ ਹਵਾਲੇ ਨਾਲ, ਰਾਜਨੀਤਿਕ ਮਾਹਰਾਂ ਦੇ ਹਵਾਲੇ ਨਾਲ ਆ ਰਿਹਾ ਕਿ ਕੀ ਇਹ ਸ਼ੁਰੂਆਤ ਤਾਂ ਨਹੀਂ ਡੇਰਾ ਮੁਖੀ ਦੇ ਬਰੀ ਹੋਣ ਦੀ।
ਹੂੰ
ਸੋ ਉਹ ਇਹ ਵੀ ਕਿ ਅੱਜ ਇੱਕ ਕੇਸ ਚੋਂ ਕੱਲ੍ਹ ਨੂੰ ਫਿਰ ਅਗਲੇ ਦਿੱਤੀ ਹੈ, ਇੱਥੇ ਤਾਂ ਨਹੀਂ ਸਥਿਤੀ ਖੜੀ। ਸੋ ਇਸ ਨੂੰ ਲੈ ਕੇ ਪਹਿਲਾਂ ਤਾਂ ਉਹਦੀ ਪੈਰੋਲ ਦਾ ਹੀ ਮਸਲਾ ਸੀਗਾ ਕਿ ਉਹਨੂੰ ਹਾਰਡਕੋਰ ਕੈਦੀ ਉਹ ਨਹੀਂ ਮੰਨਦੀ ਸੀ ਹਰਿਆਣਾ ਸਰਕਾਰ, ਤਾਂ ਉਹ ਕਹਿੰਦੀ ਸੀ ਇਹਨੂੰ ਪੈਰੋਲ ਮਿਲਦੀ ਹਾਰਡਕੋਰ, ਮਤਲਬ ਬੰਦਾ ਬਲਾਤਕਾਰੀ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਜਾ ਚੁੱਕਾ ਹੈ, ਕਤਲ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਜਾ ਚੁੱਕਾ ਹੈ, ਅਜੇ ਵੀ ਛਤਰਪਤੀ ਵਾਲੇ ਮਾਮਲੇ 'ਚ ਤਾਂ ਦੋਸ਼ੀ ਕਰਾਰ ਹੈ ਤੇ ਉਹਦੇ ਬਾਵਜੂਦ ਉਹਨੂੰ ਪੈਰੋਲ ਮਿਲਦੀ ਰਹਿੰਦੀ ਹੈ।
ਜੀ। ਜੀ। ਹੂੰ
ਸੋ ਉਹ ਚੱਲੇ ਰਿਹਾ ਸੀ, ਪਰ ਇਸ ਫੈਸਲੇ ਨੇ ਅੱਜ ਕਈਆਂ ਨੂੰ ਸੋਚਣ ਲਈ ਮਜਬੂਰ ਕੀਤਾ ਕਿ ਕੀ ਇਹ ਅਦਾਲਤੀ ਪ੍ਰਕਿਰਿਆ ਰਾਹੀਂ ਆਪ ਇੱਕ ਰੂਟੀਨ ਦੇ ਵਿੱਚ ਆਇਆ ਫੈਸਲਾ, ਪਰ ਕੀ ਰਾਜਨੀਤਿਕ ਵੀ ਕੋਈ ਪ੍ਰਭਾਵ ਪਾਏਗਾ, ਕਿਉਂਕਿ ਡੇਰੇ ਦਾ ਹਮੇਸ਼ਾ ਰਾਜਨੀਤਿਕ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ।
ਜੀ। ਦੀਪਕ ਜੀ, ਜਦੋਂ ਵੀ ਇਲੈਕਸ਼ਨ ਦੇ ਹਵਾਲੇ ਤੋਂ ਗੱਲ ਹੁੰਦੀ ਹੈ, ਹੋਰ ਖਬਰਾਂ ਦੇ ਵਿੱਚ ਵੀ ਜਿਹੜਾ ਤੁਸੀਂ ਐਨਾਲਿਸਿਸ ਦੱਸਦੇ ਹੋ, ਉਹਦੇ ਵਿੱਚ I think ਗੱਲ ਸਮਝਣ ਵਾਲੀ ਹਮੇਸ਼ਾ ਇਹ ਹੁੰਦੀ ਆ ਵੀ ਜਿਵੇਂ ਹੁਣ ਆਹ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਪਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀ ਸਾਖ ਦਾਅ 'ਤੇ ਲੱਗੀ ਆ, ਉਹ ਸਿਰਫ ਲੋਕ ਸਭਾ ਦੀ ਸੀਟ ਜਿੱਤਣ ਤੱਕ ਮਹਿਦੂਦ ਨਹੀਂ ਆ। ਉਹ ਜਿਹੜੀ ਖੇਡ ਹੈ ਉਹਦੀਆਂ ਕਈ ਪਰਤਾਂ ਨੇ। ਤੇ ਜੇ ਹੁਣ ਐਮਪੀ ਦੀ ਸੀਟ ਦੀ ਗੱਲ ਕਰੀਏ ਤੇ ਇਹਦਾ ਜੇ ਇੱਕ ਇੱਕ ਜੇ ਜੇ ਕਹਿ ਲਓ ਵੀ ਡਾਟ ਸਾਰੇ ਕਨੈਕਟ ਕਰਕੇ ਦੇਖਣੇ ਹੋਣ, ਵੀ ਮਾਮਲਾ ਸਰਪੰਚੀ ਤੋਂ ਲੈ ਕੇ MLA ਦੀ ਸੀਟ ਤੱਕ ਨਾਲ ਉਹਦੇ ਨਾਲ ਵੀ ਜੁੜਿਆ ਹੋਇਆ। ਸਿਰਫ ਇਹ ਐਮਪੀ ਦੀ ਸੀਟ ਜਿੱਤ ਕੇ ਲੋਕ ਸਭਾ ਦਿੱਲੀ ਪਹੁੰਚਣ ਤੱਕ ਗੱਲ ਮਹਿਦੂਦ ਨਹੀਂ ਹੈ। ਇਹਦੇ ਬਾਰੇ ਦੱਸਿਓ ਜੀ।
ਦੇਖੋ, ਆਪਾਂ ਇਸ ਹਵਾਲੇ ਨਾਲ ਪੰਜਾਬ ਦੇ ਤੇਰਾਂ ਸੀਟਾਂ ਦੇ ਹਵਾਲੇ ਨਾਲ ਆਪਾਂ ਪਹਿਲਾਂ ਵੀ ਇੱਕ ਵਾਰ ਚਾਰਜ ਵੀ ਕਰ ਚੁੱਕੇ ਹਾਂ ਕਿ ਜਿਮਨੀ ਚੋਣ ਦਾ ਬੋਝ ਵੀ ਪੈਣਾ, ਇਸ ਲਈ ਕਈ ਆਸ ਚ ਹੋਣਗੇ ਕਿ ਜੇ ਇਹਨਾਂ ਚੋਂ ਕੋਈ ਐਮਪੀ ਬਣੂਗਾ ਤਾਂ ਮੈਂ MLA ਦੀ ਚੋਣ ਲੜੂੰਗਾ। ਆਪਾਂ ਦੋ ਤਿੰਨ ਦੇ ਹਵਾਲੇ ਨਾਲ ਗੱਲ ਵੀ ਕੀਤੀ ਕਿ ਇਹ ਲਾਈਨ 'ਚ ਖੜੇ ਆ, ਤੇ ਜੇਕਰ ਆਪਾਂ ਗੱਲ ਕਰੀਏ ਤਾਂ ਬਾਰਾਂ ਮੌਜੂਦਾ MLA ਚੋਣ ਲੜ ਵੀ ਰਹੇ, ਪਰ ਇਹ ਉਹ ਤੋਂ ਵੀ ਅਗਲਾ ਪਸਾਰਾ ਹੈ।
ਜੀ ਜੀ ਹੂੰ ਹੂੰ ਹੂੰ
ਇਹ ਹੁਣ ਜਿਮਨੀ ਚੋਣ ਵਾਲਾ ਪਸਾਰਾ ਨਹੀਂ ਹੈ, ਇਹ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣ ਵਾਲਾ ਪਸਾਰਾ ਹੈ।
ਜੀ।
ਇਸ ਨੂੰ ਦੋ ਤਿੰਨ ਪੱਖ ਤੋਂ ਸਮਝਣ ਦੀ ਲੋੜ ਹੈ। ਆਪਾਂ ਭਾਜਪਾ ਦੇ ਪੱਖ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਗੱਲ ਕੀਤੀ ਹੈ ਕਿ ਭਾਜਪਾ ਵੀਹ ਸੌ ਚੌਵੀ ਲਈ ਨਹੀਂ, ਵੀਹ ਸੌ ਸਤਾਈ ਲਈ ਲੜ ਰਹੀ ਹੈ।
ਜੀ।
ਉਹ ਆਪਣਾ ਵੋਟ ਬੈਂਕ ਵਧਾਉਣਾ ਚਾਹੁੰਦੀ ਹੈ ਤੇ ਉਹਨੂੰ ਲੱਗਦਾ ਕਿ ਵੋਟ ਬੈਂਕ ਵਧੂਗਾ ਤਾਂ ਸਾਡੀ ਵੋਟ ਸ਼ੇਅਰਿੰਗ ਦੇ ਹਵਾਲੇ ਨਾਲ ਸੀਟਾਂ ਦੀ ਵੰਡ ਦੇ ਵਿੱਚ ਅਸੀਂ Akali Dal ਨਾਲ ਵੱਡੀਆਂ ਸੀਟਾਂ ਲੈ ਸਕਦੇ ਹਾਂ।
ਜੀ।
Akali Dal ਨੂੰ ਵੀ ਇਸ ਵਾਰ ਆਸ ਹੈ ਕਿ ਦੋ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਸਦਕਾ ਸਾਡੀ ਜਿਹੜੀ ਵੋਟ ਆਪਣੇ ਆਪ ਉਹਦੇ ਨਾਲ ਚਲੀ ਗਈ ਸੀ, ਉਹ ਸਾਡੀ ਇਸ ਵਾਰ ਮੁੜ ਸਕਦੀ ਹੈ।
ਹੂੰ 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 ਹੂੰ
ਸੋ ਉਹ ਮੁੜੀ ਹੋਈ ਵੋਟ ਉਹਨਾਂ ਨੂੰ ਸੀਟ ਜਿਤਾਉਂਦੀ ਹੈ ਜਾਂ ਨਹੀਂ ਜਿਤਾਉਂਦੀ ਹੈ ਵੱਖਰੀ ਗੱਲ ਹੈ, ਪਰ Akali Dal ਵੀ ਆਪਣਾ ਵੋਟ ਬੈਂਕ ਵਧਾਉਣ ਦੇ ਵਿੱਚ ਐਕਟੀ ਸਫਲ ਹੋ ਸਕਦਾ, ਉਹਨੂੰ ਆਸ ਹੈ।
ਜੀ।
ਪਰ ਇਹ ਸਭ ਦੇ ਦਰਮਿਆਨ ਕੁਝ ਧਿਰਾਂ ਸਰਪੰਚੀ ਤੋਂ ਲੈ ਕੇ MLA ਤੱਕ ਦੀਆਂ ਆਸ ਲਈ ਬੈਠੀਆਂ ਨੇ। ਉਹਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਤਾਂ ਸਿੱਧਾ ਹੁਕਮ ਸੁਣਾਇਆ ਹੋਇਆ ਆਪਣੇ MLA ਨੂੰ ਕਿ ਜੇ ਤੁਹਾਡੇ ਹਲਕੇ ਚੋਂ ਮੈਂਬਰ ਪਾਰਲੀਮੈਂਟ ਦੀ ਲੀਡ ਨਾ ਨਿਕਲੀ, ਵੈਸੇ ਤਾਂ ਪਹਿਲਾਂ ਹੁਕਮ ਇਹ ਸੁਣਾਇਆ ਗਿਆ ਸੀਗਾ ਕਿ ਜਿੰਨੇ MLA ਜਿੱਤੇ ਨੇ ਉਹ ਜਿੰਨੀ ਜਿੰਨੀ ਵੋਟ ਲੈ ਕੇ ਜਿੱਤੇ ਨੇ ਉਨੀ ਉਨੀ ਲੀਡ ਮਿਲਣੀ ਚਾਹੀਦੀ ਹੈ ਤੁਹਾਡੇ।
ਜੀ ਹੂੰ ਹੂੰ
ਉਹ ਕਹਿੰਦੇ ਜੀ ਐਂ ਥੋੜਾ ਹੁੰਦਾ ਜੀ, ਹੁਣ ਦੋ ਸਾਲ ਦਾ ਹਿਸਾਬ ਕਿਤਾਬ ਵੀ ਹੈ ਜੀ, ਆਪ ਨਹੀਂ ਚੋਣ ਲੜਨੀ ਜੀ ਤੇ ਦੂਏ ਦੀ ਲੜਾਉਣੀ ਜੀ ਫਰਕ। ਫਿਰ ਕਹਿੰਦੇ ਠੀਕ ਹੈ, ਤੁਹਾਡੇ ਹਲਕੇ ਚੋਂ ਲੀਡ ਮਿਲਣੀ ਜ਼ਰੂਰੀ ਹੈ।
ਹੂੰ
ਜਿਹੜੇ MLA ਦੇ ਹਲਕੇ ਚੋਂ ਲੀਡ ਨਹੀਂ ਮਿਲੂਗੀ ਐਮਪੀ ਦੇ ਉਮੀਦਵਾਰ ਨੂੰ, ਆਮ ਆਦਮੀ ਪਾਰਟੀ ਦੇ ਨੂੰ, ਹੈ ਉਹਨੂੰ ਅਗਲੀ ਵਾਰ ਟਿਕਟ ਨਹੀਂ ਮਿਲੂਗੀ।
ਜੀ।
ਕਹਿੰਦੇ ਜੀ ਇਹ ਸਿੱਧਾ ਟੀਕਾ ਲਾਇਆ ਵਾ।
ਹਾਂ।
ਤੇ ਜਿਹੜਾ ਟੀਕਾ ਐਮਐਲਏ ਦੇ ਲੱਗ ਗਿਆ, MLA ਨੇ ਅੱਗੇ ਉਹ ਟੀਕਾ ਸਰਪੰਚਾਂ ਦੇ ਦਾਅਵੇਦਾਰਾਂ ਤੇ ਲਾਤਾ।
<laughs> ਜੀ।
ਇੱਕ ਪਿੰਡ 'ਚ ਪੰਜ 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 ਸਰਪੰਚੀ ਦੇ ਦਾਅਵੇਦਾਰ ਨੇ, ਚਾਰ ਚਾਰ ਸਰਪੰਚੀ ਦੇ ਦਾਅਵੇਦਾਰ ਨੇ, ਜਿਨ੍ਹਾਂ ਚੋਂ ਬਹੁ ਗਿਣਤੀ ਆਮ ਆਦਮੀ ਪਾਰਟੀ ਵਾਲੇ ਪਾਸੇ ਖੜੇ ਨੇ।
ਹੂੰ
ਸੋ ਇਸ ਨੂੰ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਸਰਪੰਚੀ ਦੀਆਂ ਚੋਣਾਂ ਹੋਣੀਆਂ, ਪੰਚਾਇਤੀ ਚੋਣਾਂ ਹੋਣੀਆਂ, ਤੇ ਐਮਐਲਏਆਂ ਨੇ ਕਹਿੰਦੇ ਕਿ ਹੁਕਮ ਚਾੜਤੇ ਕਿ ਬਈ ਆਪਣੇ ਪਿੰਡ ਚੋਂ ਲੀਡ ਦਵਾਓ, ਤੂੰ ਸਰਪੰਚ ਪੱਕਾ।
ਜੀ।
ਇਹੋ ਜਿਹੇ ਰਬੜ ਦੇ ਮੁੰਡੇ ਚਾਰ ਚਾਰ ਪੰਜ ਪੰਜ ਦਿੱਤੇ ਵੇਖੋ ਪਿੰਡ 'ਚ।
ਹੂੰ ਹੂੰ ਜੀ ਜੀ ਜੀ।
ਸੋ ਅਗਲੇ ਕਹਿੰਦੇ ਕਿ ਵੋਟਾਂ ਦਾ ਪਵਾਓ ਪਹਿਲਾਂ ਇਹਨਾਂ ਤੋਂ। ਸੋ ਇਸ ਲਈ ਇੱਕ ਆਹ ਕਵਾਇਦ ਜ਼ੋਰ ਅਜਮਾਇਸ਼ ਚੱਲ ਰਹੀ ਹੈ। ਦੂਸਰੇ ਪਾਸੇ ਕਾਂਗਰਸ ਨੇ ਵੀ ਇਹੀ ਫਾਰਮੂਲਾ ਅਪਣਾਇਆ ਲਗਭਗ।
ਹੂੰ
ਕਾਂਗਰਸ ਨੇ ਕਿਹਾ ਕਿ ਵੀ ਜਿਹੜੇ ਮੌਜੂਦਾ, ਵੈਸੇ ਤਾਂ ਮੌਜੂਦਾ ਤਾਂ ਵਿਚਾਰੇ ਕੋਲ ਅਠਾਰਾਂ ਕੁ MLA ਨੇ, ਹੈਨਾ, ਪਰ ਫਿਰ ਵੀ ਉਹ ਕਹਿੰਦੇ ਕਿ ਜਿਹੜੇ ਸਾਬਕਾ ਨੇ ਜਾਂ ਅਗਲੀ ਵਾਰ ਫਿਰ ਬਣਨਾ ਚਾਹੁੰਦੇ ਨੇ, ਉਹਨਾਂ ਲਈ ਟਾਸਕ ਹੈ ਕਿ ਉਹ ਲੀਡ ਦਵਾ ਕੇ ਦੇਣ ਉਮੀਦਵਾਰਾਂ ਨੂੰ।
ਹੂੰ
ਪਰ ਇਸੇ ਕਾਂਗਰਸ ਦੇ ਵਿੱਚ ਸੀਐਮ ਦੇ ਚਿਹਰੇ ਨੂੰ ਲੈ ਕੇ ਕਲੇਸ਼ ਹੈ। ਜਿਹੋ ਜਿਹਾ ਕਲੇਸ਼ ਹਰਿਆਣੇ 'ਚ ਦਿਖਦਾ ਨਾ, ਹਰਿਆਣੇ 'ਚ ਥੋੜਾ ਜਿਹਾ ਖੁੱਲ ਕੇ ਆ ਜਾਂਦਾ, ਇੱਥੇ ਮਤਲਬ ਲੁਕਮਾ ਚੱਲਦਾ।
ਹਾਂਜੀ, ਜੀ।
ਕਾਂਗਰਸ ਦਾ ਇੱਕ ਲੀਡਰ ਪੱਕੇ ਤੌਰ ਤੇ ਲੁਧਿਆਣੇ ਬੈਠਾ ਹੈ, ਕਹਿੰਦਾ ਕਿ ਮੈਂ ਤਾਂ ਵੜਿੰਗ ਨੂੰ ਜਿਤਾ ਕੇ ਭੇਜੂੰਗਾ, ਇਹ ਸੀਟ ਕਿ ਸਾਡੀ ਕਾਂਗਰਸੀ ਸੀਟ ਸੀ, ਬਿੱਟੂ ਨੇ ਖਰਾਬ ਕਰਤੀ।
ਜੀ।
ਤੇ ਕਹਿੰਦੇ ਕਿ ਵੜਿੰਗ ਦੀ ਟੀਮ ਅੱਧੀ ਕਹੀ ਜਾਂਦੀ ਹੈ ਕਿ ਭਾਜੀ ਇਹ ਜਿਤਾਉਣ ਆਇਆ ਕਿ ਹਰਾਉਣ ਆਇਆ, ਕਿਤੇ ਐ ਨਾ ਹੋਵੇ ਕਿ ਇਹਨੂੰ ਲੱਗੂਗਾ ਕਿ ਜੇ ਰਾਜਾ ਜਿੱਤ ਗਿਆ ਜੀ ਸੀਐਮ ਦਾ ਚਿਹਰਾ ਇਹ ਇਹ ਨਾ ਬਣ ਜਾਵੇ। ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਵਾਲੇ ਨਾਲ ਗੱਲ ਕਰ ਰਿਹਾ ਇਹ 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 ਮੰਨੇ ਮਤਲਬ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਮੈਂ ਰਾਜਾ ਵੜਿੰਗ ਨੂੰ ਜਿਤਾਉਣ ਆਇਆ, ਤੇ ਰਾਜਾ ਵੜਿੰਗ ਦੇ ਨੇੜੇ ਵਾਲੀ ਅੱਧੀ ਟੀਮ ਸ਼ੱਕੀ ਇਹ ਢੰਗ ਨਾਲ ਦੇਖੀ ਜਾਂਦੀ ਹੈ ਕਿ ਯਾਰ ਪਤਾ ਨਹੀਂ ਕਿਤੇ ਐ ਨਾ ਹੋਵੇ ਜੇ ਰਾਜਾ ਜਿੱਤ ਗਿਆ ਤਾਂ ਸੀਐਮ ਦਾ ਚਿਹਰਾ ਤਾਂ ਇਹ ਬਣ ਜੂ।
ਜੀ। ਹੂੰ।
ਉਧਰ ਕੁਝ ਕਾਂਗਰਸੀਆਂ ਨੂੰ ਲੱਗੀ ਜਾਂਦਾ ਕਿ ਚੰਨੀ ਇੱਕ ਵਾਰ ਸੀਐਮ ਬਣ ਗਿਆ, ਅਗਲੀ ਵਾਰ ਫੇਰ ਨਾ ਦਾਅਵੇਦਾਰ ਬਣ ਜਾਵੇ ਜੇ ਐਮਪੀ ਜਿੱਤ ਗਿਆ।
ਜੀ।
ਹੈਂ, ਉਹ ਪਟਿਆਲੇ ਤੋਂ ਜਾ ਕੇ ਕੈਪਟਨ ਅਮਰਿੰਦਰ ਜਿੱਤ ਗਿਆ ਸੀਗਾ ਜੇਤਲੀ ਖਿਲਾਫ, ਅਗਲੀ ਵਾਰ ਅਗਲਿਆਂ ਨੇ ਸੀਐਮ ਬਣਾਤਾ ਸੀ ਕਹਿੰਦੇ। ਸੋ ਇਸ ਲਈ ਕਹਿੰਦੇ ਇਹ ਅੰਦਾਜ਼ੇ ਲੱਗੀ ਜਾਂਦੇ ਨੇ।
ਹੂੰ
ਉਧਰ ਖਹਿਰੇ ਨੂੰ ਕਿ ਖਹਿਰਾ ਨਾ ਕਿਤੇ ਦਿੱਲੀ ਨਾਲ ਸਾਂਠ ਗਾਂਠ ਹੋ ਜਾਵੇ, ਤੇ ਇੱਧਰ ਆਹ ਬਾਕੀ ਧਿਰਾਂ ਸੋਚੀ ਜਾਂਦੇ ਨੇ ਕਿਤੇ ਪ੍ਰਤਾਪ ਬਾਜਵਾ ਹੀ ਨਾ ਚਿਹਰਾ ਬਣ ਜਾਵੇ। ਸੋ ਇੱਥੇ ਸੀਐਮ ਦੇ ਚਿਹਰੇ ਨੂੰ ਲੈ ਕੇ ਲੜੀ ਜਾਂਦੇ ਨੇ, ਕਾਂਗਰਸ ਦਾ ਇਹ ਹਾਲ ਹੋਇਆ ਪਿਆ।
ਹੂੰ ਜੀ।
ਸੋ ਇਸ ਲਈ ਇਸ ਚੋਣ ਦੇ ਵਿੱਚ ਚੋਣਾਂ ਬੇਸ਼ੱਕ ਐਮਪੀ ਦੀਆਂ ਨੇ, ਲੋਕ ਸਭਾ ਦੀਆਂ ਨੇ, ਪਰ ਇੱਥੋਂ ਸਰਪੰਚੀ ਤੋਂ ਲੈ ਕੇ MLA ਤੱਕ ਦੀ ਸੀਟ ਦਾਅ ਤੇ ਹੈ, ਤੇ ਇੱਥੇ ਨਾਲ ਦੀ ਨਾਲ ਮਤਲਬ ਕਿ ਆਹ ਵੀ ਸਥਿਤੀ ਦਾਅ ਤੇ ਹੈ ਕਿ ਅਗਲੀ ਵਾਰ ਚਿਹਰਿਆਂ ਦੀ ਵੀ ਲੜਾਈ ਹੈ।
ਹੂੰ ਜੀ।
ਆਮ ਆਦਮੀ ਪਾਰਟੀ ਵੀ ਇਸ ਗੱਲ ਤੇ ਜ਼ੋਰ ਦੇ ਰਹੀ ਹੈ ਕਿ bhagwant mann ਆਪਣਾ ਚਿਹਰਾ ਬਰਕਰਾਰ ਰੱਖਣਾ ਚਾਹੁੰਦੇ ਨੇ ਕਿ ਮੇਰੀ ਪਕੜ ਬਰਕਰਾਰ ਹੈ, ਇਸ ਲਈ ਮੈਂ ਸੀਟਾਂ ਜਿਤਾ ਦਿਆਂ।
ਹੂੰ
ਤੇ ਇੱਧਰ ਇਹਨਾਂ ਦੇ ਮੰਤਰੀਆਂ ਦੀ ਸਾਖ ਦਾਅ ਤੇ ਹੈ, ਤੇ ਕਹਿੰਦੇ ਜੀ ਅੱਧੇ ਮੰਤਰੀ ਤਾਂ ਚੋਣ ਆਪ ਲੜੇ ਨਹੀਂ ਰਹੇ, ਪੰਜ ਮੰਤਰੀ ਲੜ ਰਹੇ, ਪੰਜਾਂ ਚੋਂ ਕਹਿੰਦੇ ਇੱਕ ਦੋ ਹੀ ਚੋਣ ਆਪ ਲੜ ਰਹੇ, ਬਾਕੀ ਤਿੰਨ ਦੀ ਤਾਂ ਪਾਰਟੀ ਉਹ ਖਿੱਚੀ ਫਿਰਦੀ, ਉਹ ਤਾਂ ਕਹਿੰਦੇ ਨਾ ਇੱਥੇ ਵਾਲੀ ਝੰਡੀ ਦੀ ਕਾਰੇ ਫੜੀ ਰੱਖੀ ਹੈ।
ਜੀ ਜੀ ਜੀ।
ਸੋ ਇਸ ਲਈ ਇਹ ਵੀ ਪਹਿਲੂ ਹੈਗੇ ਨੇ।
ਹੂੰ ਹੂੰ
ਸੋ ਇਹ ਸਾਰੀ ਕਵਾਇਦ ਕਹਿੰਦੇ ਕਿ ਲੈ ਦੇ ਕੇ ਚਾਹੇ ਮੌਜੂਦਾ ਵਿਧਾਨ ਸਭਾ ਦੀ ਸੀਟਾਂ ਬਚਾ ਕੇ ਰੱਖਣ ਦੀ ਹੈ, ਚਾਹੇ ਅਗਲੀ ਵਾਰ ਜਿੱਤਣ ਦੀ ਹੈ। ਸੋ ਇਹ ਚੋਣਾਂ ਦੇਖਣ ਨੂੰ ਚੌਵੀ ਦੀਆਂ ਦਿਖਦੀਆਂ ਨੇ, ਪਰ ਇਹ ਚੋਂ ਮੁੱਢ ਸਤਾਈ ਦਾ ਵੱਜਣਾ।
ਹੂੰ ਜਿਹੜੀ ਤੁਸੀਂ ਇਹ ਗੱਲ ਦੱਸੀ ਨਾ ਵੀ ਐਮਪੀ ਦੀ ਚੋਣ ਵਾਸਤੇ MLA, MLA ਨੇ ਅੱਗੇ ਸਰਪੰਚ, ਇਹ ਕਹਿ ਲਓ ਵੀ ਇਹ ਪੋਲਿਟਿਕਸ ਦੀ ਰਿਲੇ ਰੇਸ ਇਹ ਆ ਵੀ ਅੱਗੇ ਤੋਂ ਅੱਗੇ।
ਬਿਲਕੁਲ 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 ਇਦਾਂ ਹੀ ਹੈ, ਇਦਾਂ ਹੀ ਚੱਲਦਾ।
ਜੀ। ਅੱਛਾ ਦੀਪਕ ਜੀ, ਰਾਘਵ ਚੱ Raghav Chadha ਦੇ ਹਵਾਲੇ ਤੋਂ ਤੁਸੀਂ ਗੱਲ ਦੱਸੀ ਸੀਗੀ ਕਿ ਹੁਣ ਪੰਜਾਬ ਦੇ ਵਿੱਚ ਆ ਕੇ ਉਹ ਕੈਂਪੇਨਿੰਗ ਵੀ ਕਰਕੇ ਗਏ ਨੇ, ਹੁਣ ਪਹਿਲੀ ਵਾਰ ਉਹ ਇਸ ਇਲੈਕਸ਼ਨ ਦੇ ਸਾਈਕਲ ਦੌਰਾਨ ਨਜ਼ਰ ਆਏ ਬੀਤੇ ਦਿਨੀ। ਹੁਣ ਜੇ Raghav Chadha ਦੀ ਰਾਜ ਸਭਾ ਤੋਂ ਪੰਜਾਬ ਦੇ ਵਿੱਚ ਵਾਪਸੀ ਹੋਵੇਗੀ, ਕੀ ਚੱਲ ਰਿਹਾ ਜੀ ਇਹਦੇ ਬਾਰੇ, ਕੀ ਡੀਟੇਲ ਹੈ ਇਸ ਵੇਲੇ? Raghav Chadha ਖਾਮੋਸ਼ ਬੜੇ ਰਹੇ ਨੇ ਤੇ ਉਹਨਾਂ ਦੀ ਵਾਪਸੀ ਦਾ ਕੀ ਇੰਪੈਕਟ ਪੈ ਰਿਹਾ?
ਦੇਖੋ, ਆਪਾਂ ਇਸ ਪ੍ਰੋਗਰਾਮ ਦੇ ਵਿੱਚ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਆਮ ਆਦਮੀ ਪਾਰਟੀ 'ਚ ਤਿੰਨ ਚਾਰ Rajya Sabha ਮੈਂਬਰਾਂ ਦੀ ਮੈਂਬਰੀ ਦਾਅ ਤੇ ਲੱਗੀ ਹੋਈ ਹੈ।
ਹੂੰ ਹੂੰ
ਉਹਨਾਂ 'ਚ Raghav Chadha ਦਾ ਵੀ ਜ਼ਿਕਰ ਆਉਂਦਾ ਸੀ, ਪਰ ਸਵਾਤੀ ਮਾਲੀਵਾਲ ਦੇ ਘਟਨਾਕ੍ਰਮ ਨੇ ਸਾਰੀ ਖੇਡ ਵਿਗਾੜ ਕੇ ਰੱਖਤੀ।
ਜੀ। ਹੂੰ
ਕਹਿੰਦੇ ਸਵਾਤੀ ਮਾਲੀਵਾਲ ਤੋਂ ਅਸਤੀਫਾ ਲੈ ਕੇ ਅਭਿਸ਼ੇਕ ਮਨੂ ਸਿੰਘਵੀ ਨੂੰ Rajya Sabha ਭੇਜਣ ਦੀ ਤਿਆਰੀ ਹੈ, ਉਹ ਦੰਦ ਖੱਟੇ ਕਰਾ ਬੈਠੀ ਆਮ ਆਦਮੀ ਪਾਰਟੀ, ਸਾਰਾ ਖਲਾਰਾ ਪੈ ਗਿਆ।
ਹੂੰ
ਤੇ ਉਹ ਤੋਂ ਬਾਅਦ ਜਿਹੜੇ ਇੱਕ ਦੋ ਦੀ ਹੋਰ ਦੀ ਛੁੱਟੀ ਹੋਣੀ ਸੀ, ਉਹਨਾਂ ਨੂੰ ਆਸ ਜਾਗੀ ਕਿ ਲੈ ਵੀ ਸਾਡੇ ਨਾਲ ਤਾਂ ਪੰਗਾ ਨਹੀਂ ਲੈਂਦੇ।
ਹੂੰ
ਪਰ ਇੱਕ ਪਾਸੇ Raghav Chadha ਤੋਂ ਕੇਜਰੀਵਾਲ ਦੀ ਟੀਮ ਖਫਾ ਏ ਤੇ ਕਹਿੰਦੇ ਦੂਏ ਪਾਸੇ ਕੇਜਰੀਵਾਲ ਅਜੇ ਵੀ Raghav Chadha ਨੂੰ ਭਰੋਸੇ 'ਚ ਲੈ ਕੇ ਰੱਖ ਰਹੇ ਨੇ ਕਿ ਤੂੰ ਹੀ ਹੈ ਪਾਰਟੀ ਦਾ ਅਗਲਾ ਤਾਰਨਹਾਰ।
ਹੂੰ
ਤੇ ਸਾਰਿਆਂ ਦੇ ਵਿੱਚ Raghav Chadha ਪੰਜਾਬ 'ਚ ਪ੍ਰਚਾਰ ਲਈ ਤਾਂ ਆ ਗਏ ਹੈਂ, ਉਹ ਬੇਸ਼ੱਕ ਉਹਨਾਂ ਦੋ ਤਿੰਨ ਸੀਟਾਂ ਤੇ ਪ੍ਰਚਾਰ ਦੀ ਜ਼ਿਆਦਾ ਕੋਸ਼ਿਸ਼ ਕਰਦੇ ਨਜ਼ਰ ਆਏ ਜਿੱਥੇ ਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ, ਤਾਂ ਕਿ ਕੱਲ੍ਹ ਨੂੰ ਮੇਰੇ ਤੇ ਆਵੇ ਕਿ ਮੈਂ ਆਇਆ ਸੀ, ਸੀਟ ਜਿੱਤ ਗਿਆ।
ਹੂੰ ਹੂੰ ਜੀ ਜੀ ਜੀ।
ਸੋ ਇਹ ਵੀ ਚਰਚਾਵਾਂ ਨੇ, ਹੈਨਾ। ਪਰ ਕਹਿੰਦੇ ਜੀ ਕਿ Raghav Chadha ਤੋਂ ਤਾਂ ਅਸਤੀਫਾ ਲੈ ਲਿਆ ਗਿਆ ਹੈ Rajya Sabha ਦਾ। ਇਹ ਚਰਚਾਵਾਂ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਗਲਿਆਰੇ ਚੋਂ ਨਿਕਲ ਕੇ ਆ ਰਹੀਆਂ ਕਿ arvind kejriwal ਅਸਤੀਫਾ ਲੈ ਚੁੱਕੇ ਨੇ ਔਰ ਦੋ ਜੂਨ ਨੂੰ ਕੇਜਰੀਵਾਲ ਦਾ ਹੁਣ ਜੇਲ੍ਹ ਜਾਣਾ ਤੈਅ ਹੋ ਗਿਆ, ਕਿਉਂਕਿ ਉਹਨਾਂ ਨੇ ਪਟੀਸ਼ਨ ਪਾਈ ਸੀ ਕਿ ਸੱਤ ਦਿਨ ਮੇਰੀ ਹੋਰ ਵਧਾਈ ਜਾਵੇ ਜੀ ਸਿਹਤ ਦੇ ਹਵਾਲੇ ਨਾਲ।
ਹੂੰ ਜੀ।
ਅਗਲੇ ਕਹਿੰਦੇ ਭਾਈ ਤੂੰ ਇੱਕ ਦਿਨ ਚ ਚਾਰ ਚਾਰ ਰੋਡ ਸ਼ੋਅ ਕਰਦਾ ਹੈ, ਦੋ ਦੋ ਭਾਸ਼ਣ ਕਰਦਾ, ਇੱਕ ਇੱਕ ਪ੍ਰੈਸ ਕਾਨਫਰੰਸ ਕਰਦਾ, ਕਿਹੜੀ ਸਿਹਤ?
ਹੂੰ
ਹੁਣ ਅਗਲਾ ਕਹੂਗਾ ਕਿ ਜਨਾਬ ਐ ਨਾ ਕਹੋ ਜੀ, ਤੁਸੀਂ ਜ਼ਮਾਨਤ ਤੇ ਮੈਨੂੰ ਚੋਣ ਪ੍ਰਚਾਰ ਕਰਨ ਲਈ ਦਿੱਤੀ ਹੈ, ਤੁਸੀਂ ਤਾਂ ਕਿਹਾ ਸੀਗਾ ਸਰਕਾਰੀ ਕੰਮ 'ਚ ਦਖਲ ਨਹੀਂ ਕਰਨੀ, ਚੋਣ ਪ੍ਰਚਾਰ ਕਰ ਸਕਦਾ, ਸੋ ਮੈਂ ਤਾਂ ਜੀ ਅਦਾਲਤ ਦੇ ਕਹੇ ਦੇ ਹਿਸਾਬ ਨਾਲ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ, ਅਗਲਾ ਤਾਂ ਇਹੀ ਕਹੂਗਾ ਨਾ।
ਹੂੰ ਜੀ।
ਪਰ ਹੁਣ ਉਹ ਸੱਤ ਦਿਨ ਵਧਾਉਣਾ ਚਾਹੁੰਦਾ ਤੇ ਉਹ ਸੱਤ ਦਿਨ arvind kejriwal ਆਪਣੀ ਸਿਹਤ ਲਈ ਨਹੀਂ, ਉਹ ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਪੀਐਮ ਦੀ ਦੌੜ ਦੇ ਵਿੱਚ ਸ਼ਾਮਲ ਹੋਣ ਲਈ ਦਿਨ ਵਧਾਉਣਾ ਚਾਹੁੰਦਾ ਕਿ ਜੇ ਕੋਈ ਖਿਚੜੀ ਪੱਕੇ ਇੰਡੀਆ ਗੱਠਜੋੜ 'ਚ ਤਾਂ ਮੈਂ ਵਿੱਚ ਤਾਂ ਬੈਠਾ ਹਾਂ, ਮੇਰੇ ਬੰਦਿਆਂ ਤੋਂ ਤਾਂ ਕੁਝ ਹੋਣਾ ਨਹੀਂ।
ਜੀ। ਹੂੰ
ਸੋ ਪਰ ਇਹ ਸਭ ਦੇ ਦਰਮਿਆਨ ਜਦੋਂ ਅੱਜ ਮਾਣਯੋਗ ਅਦਾਲਤ ਨੇ ਕਿਹਾ ਕਿ ਨਹੀਂ ਜੀ ਫਿਰ ਚੀਫ ਜਸਟਿਸ ਸਾਹਿਬ ਕੋਲ ਜਾਵੋ ਜੇ ਇਸ ਮਸਲੇ ਤੇ ਕੋਈ ਸਿੱਧੀ ਸੁਣਵਾਈ ਤੁਰੰਤ ਸੁਣਵਾਈ ਕਰਨੀ ਹੈ, ਨਹੀਂ ਇਹ ਮਸਲਾ ਕੋਈ ਨਹੀਂ ਹੈ, ਜਾਂ ਦੋ ਜੂਨ ਨੂੰ ਜਾ ਕੇ ਆਪਣਾ ਨਹੀਂ ਜਾਓ। ਸੋ ਦੋ ਜੂਨ ਨੂੰ ਜਦੋਂ ਜਾਣਾ ਤੈਅ ਹੋ ਰਿਹਾ ਤਦ ਉਹਦੇ ਵਿਚਾਲੇ ਕਹਿੰਦੇ ਕਿ ਇਹ ਵੀ ਤੈਅ ਹੋ ਰਿਹਾ ਕਿ Raghav Chadha ਤੋਂ ਅਸਤੀਫਾ ਲੈ ਲਓ, ਉਹ ਚਾਹੇ ਇੱਕ ਜੂਨ ਨੂੰ ਜਨਤਕ ਹੋਵੇ, ਚਾਹੇ ਚਾਰ ਜੂਨ ਨੂੰ ਹੋਵੇ, ਜਾਂ ਉਹ ਤੋਂ ਬਾਅਦ ਦੀ ਖੇੜਾ, ਜਾਂ Raghav Chadha ਹੁਣ ਅੜਦੇ ਨੇ ਜਾਂ ਨਹੀਂ ਅੜਦੇ ਅੰਦਰ ਦੀ ਗੱਲ ਹੈ, ਕਿਉਂਕਿ Raghav Chadha ਵੀ ਜਾਣਦੇ ਆ ਕਿ ਅਸਤੀਫਾ ਮੇਰੇ ਤੋਂ ਜੇ ਲੈ ਲਿਆ ਤਾਂ ਤਾਂ ਛੁੱਟੀ ਹੈ, ਜੇ ਮੈਂ ਨਾ ਦੇਵਾਂ ਤਾਂ ਮੈਨੂੰ ਕੋਈ ਹਟਾ ਨਹੀਂ ਸਕਦਾ, ਚਾਹੇ ਕੋਈ ਕਾਰਵਾਈ ਹੋਵੇ।
ਜੀ। ਹੂੰ ਜੀ। ਹੂੰ
ਪਰ ਚਰਚਾ ਹੈ ਜੀ ਕਿ Raghav Chadha ਦਾ ਅਸਤੀਫਾ ਕੇਜਰੀਵਾਲ ਨੇ ਲੈ ਲਿਆ, ਉਹਦੀ ਥਾਂ ਤੇ ਅਭਿਸ਼ੇਕ ਮਨੂ ਸਿੰਘਵੀ ਦਾ ਤੈਅ ਹੋ ਗਿਆ ਤੇ ਦੋ ਜੂਨ ਨੂੰ ਜਦੋਂ ਕੇਜਰੀਵਾਲ ਜੀ ਅੰਦਰ ਜਾਣਗੇ ਉਹ ਤੋਂ ਪਹਿਲਾਂ Raghav Chadha ਨੂੰ ਪੰਜਾਬ ਦਾ ਕੋਈ ਇੰਚਾਰਜ ਲਾ ਕੇ ਜਾਣਗੇ, ਪੰਜਾਬ ਦੀ ਬਾਗਡੋਰ bhagwant mann ਦੇ ਬਰਾਬਰ ਜਨਤਕ ਤੌਰ ਤੇ ਸੌਂਪ ਕੇ ਜਾਣਗੇ।
ਹੂੰ
ਸੋ ਕੀ Raghav Chadha ਦੀ ਪੰਜਾਬ 'ਚ Rajya Sabha ਤੋਂ ਛੁੱਟੀ ਹੋ ਕੇ ਵਾਪਸੀ ਹੋ ਰਹੀ ਹੈ?
ਹੂੰ
ਕਿ ਉਹ ਪੰਜਾਬ ਦੀ ਰਾਜਨੀਤੀ ਸਫਾ 'ਚ ਫੇਰ ਸ਼ੁਰੂ 'ਚ ਇੱਕ ਵਾਰ ਚੇਅਰਮੈਨ ਲਾਉਣ ਦੀ ਕੋਸ਼ਿਸ਼ ਹੋਈ ਸੀ ਜਦੋਂ ਆਹਮੋ ਸਾਹਮਣੇ ਆ ਗਏ ਸੀ bhagwant mann ਤੇ Raghav Chadha, ਕੀ ਉਹੀ ਜੀ ਕਿਸੇ ਕਵਾਇਦ ਵੱਲ ਵਧਿਆ ਜਾ ਰਿਹਾ, ਜਾਂ Raghav Chadha ਨੂੰ ਫਿਲਹਾਲ ਟੈਂਪਰੇਰੀ ਐਡਜਸਟ ਕਰਨ ਦੀ ਕੋਸ਼ਿਸ਼ ਹੈ ਕਿ ਇੱਕ ਵਾਰ ਅਸਤੀਫਾ ਲਓ ਬਾਅਦ ਚੋਂ ਬਾਕੀ ਦੇਖਾਂਗੇ, ਕਿ ਉਸ ਦੀ ਵਿਦਾਈ ਦਾ ਰਾਹ ਤਾਂ ਨਹੀਂ ਖੁੱਲ ਰਿਹਾ?
ਜੀ। ਜੀ। ਹੂੰ ਹੂੰ
ਇਹ ਸਭ ਚਰਚਾਵਾਂ ਨੇ। ਤੇ ਪਰ ਕੇਜਰੀਵਾਲ ਨੂੰ ਇਹਦੇ ਨਾਲੋਂ ਵੱਧ ਫਿਕਰ ਹੁਣ ਸੀਐਮ ਦੀ ਦੌੜ 'ਚ, ਪੀਐਮ ਦੀ ਦੌੜ 'ਚ ਸ਼ਾਮਲ ਹੋਣ ਦਾ। ਤੇ ਪਰ ਹੁਣ ਜੇ ਦੋ ਤਰੀਕ ਨੂੰ ਅੰਦਰ ਚਲੇ ਗਏ ਫਿਰ ਅੰਦਰੋਂ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ, ਪਰ ਪਹਿਲਾਂ ਨਤੀਜੇ ਉਡੀਕਣੇ ਪੈਣੇ ਆ ਉਹਦੇ ਲਈ ਵੀ।
ਜੀ ਬਿਲਕੁਲ। ਦੀਪਕ ਜੀ, ਭਾਜਪਾ ਨੇ ਕਹਿੰਦੇ ਅੱਠ ਕਰੋੜ ਵੋਟਰਾਂ ਦਾ ਇੱਕ ਨਵਾਂ ਵਰਗ ਲੱਭਿਆ, ਕੀ ਵੇਰਵਾ ਜੀ ਇਹਦਾ?
ਦੇਖੋ, ਭਾਜਪਾ ਦੇ ਲੀਡਰ ਖਾਸ ਕਰਕੇ narendra modi ਤੇ amit shah ਜੇ ਕੁਝ ਬੋਲਦੇ ਆ ਨਾ, ਤਾਂ ਉਹ ਆਪ ਮੁਹਾਰੇ ਬਾਕੀ ਲੀਡਰਾਂ ਵਾਂਗ, ਬਾਕੀ ਪਾਰਟੀਆਂ ਵਾਂਗ ਰੈਲੀ 'ਚ ਨਿਕਲਿਆ ਕੋਈ ਤੰਜ ਸੁਨੇਹਾ, ਕੋਈ ਬਿਆਨਬਾਜ਼ੀ ਨਹੀਂ ਹੁੰਦੀ।
ਜੀ ਹੂੰ
ਉਹਦੇ ਪਿੱਛੇ ਪੂਰੀ ਇੱਕ ਸਕ੍ਰਿਪਟਡ ਖੇਡ ਹੁੰਦੀ ਹੈ ਕਿ ਕਦੋਂ, ਜਿਵੇਂ bhagwant mann ਹੈ ਨਾ, ਕਦੋਂ ਤੀਰ ਛੱਡਣਾ, ਜਦੋਂ ਕੈਮਰੇ ਵਾਲਾ ਦਿਖਦਾ ਤਾਂ ਹੀ ਤੀਰ ਕਮਾਨ ਵਾਲਾ ਐਕਸ਼ਨ ਕਰਨਾ ਹੈ ਨਾ।
ਹੂੰ ਜੀ।
ਸੋ ਉਸੇ ਤਰ੍ਹਾਂ ਮੋਦੀ ਜੀ ਨੂੰ ਪਤਾ ਹੁੰਦਾ ਕਿ ਹੁਣ ਮੈਂ ਕਦੋਂ ਸਮਾਧੀ ਜਾਣਾ, ਹੁਣ ਫਿਰ ਕਹਿੰਦੇ ਜੀ ਸਮਾਧੀ 'ਚ ਚਲੇ ਜਾਣਾ ਦੋ ਦਿਨਾਂ ਲਈ, ਹੈ ਨਾ। ਸੋ ਇਸ ਲਈ ਉਹ ਸਾਰਾ ਸਾਰਾ ਪਤਾ ਹੈ ਕਿ ਸਕ੍ਰਿਪਟਡ।
ਹੂੰ
ਉਸੇ ਤਰ੍ਹਾਂ ਉੱਨੀ ਮਈ ਨੂੰ ਭਾਰਤ ਦੇ ਪ੍ਰਧਾਨ ਮੰਤਰੀ narendra modi ਇੱਕ ਟੀਵੀ ਚੈਨਲ ਦੀ ਇੰਟਰਵਿਊ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਚਾਰ ਜੂਨ ਨੂੰ ਨਤੀਜਿਆਂ ਤੋਂ ਬਾਅਦ ਦੇਖਿਓ ਕਿ ਭਾਰਤ ਦਾ ਸਟਾਕ ਮਾਰਕੀਟ ਕਿਵੇਂ ਉਛਲਦਾ, ਭਾਰਤ ਦਾ ਸ਼ੇਅਰ ਬਾਜ਼ਾਰ 'ਚ ਉਛਾਲ ਕਿਵੇਂ ਆਉਂਦਾ, ਕਹਿੰਦੇ ਤੁਸੀਂ ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਦੇਖਿਓ।
ਹੂੰ ਹੂੰ ਹੂੰ
ਇਹ ਉੱਨੀ ਮਈ ਨੂੰ narendra modi ਦਾ ਬਿਆਨ ਹੈ। ਤੇ ਇਹ ਤੋਂ ਬਾਅਦ ਮੈਂ ਦੇਖਿਆ ਕਿ ਇਹੀ ਜਿਹੀ ਗੱਲ ਸ਼ਾਇਦ amit shah ਨੇ ਵੀ ਕਦੇ ਕਹੀ ਸੀ। ਜਦੋਂ ਫਰੋਲਾ ਫਰਾਲੀ ਹੋਈ ਤਾਂ ਪਤਾ ਲੱਗਿਆ ਕਿ ਉਹਨਾਂ ਨੇ ਤੇਰਾਂ ਮਈ ਨੂੰ ਕਹੀ ਸੀ ਇਹ ਗੱਲ, ਬਿਲਕੁਲ ਇਹੀ ਗੱਲ ਕਿ ਚਾਰ ਜੂਨ ਦੇ ਨਤੀਜੇ ਉਡੀਕਿਓ, ਉਸ ਤੋਂ ਬਾਅਦ ਸ਼ੇਅਰ ਮਾਰਕੀਟ 'ਚ ਉਛਾਲ ਆਉਣਾ ਤਕੜਾ।
ਜੀ ਜੀ।
ਹੁਣ ਇਹ ਦੋਏ ਬੰਦਿਆਂ ਦੀ ਇੱਕੋ ਸੁਰ 'ਚ ਕੀਤੀ ਗੱਲ ਦੇ ਕੋਈ ਮਾਇਨੇ ਨਹੀਂ। ਉਹ ਤੋਂ ਬਾਅਦ ਇਹ ਗੱਲ ਹੁਣ ਚਰਚਾ 'ਚ ਆਉਣ ਲੱਗੀ ਕਿ ਜਿਹੜਾ ਸ਼ੇਅਰ ਮਾਰਕੀਟ ਡਾਊਨ ਜਾ ਰਿਹਾ ਹੈ, ਵਿਗੜ ਰਿਹਾ ਹੈ, ਉਹਦੇ ਵਿੱਚ ਉਛਾਲ ਆਉਣਾ।
ਹੂੰ
ਹੁਣ ਸ਼ੇਅਰ ਮਾਰਕੀਟ ਦੇ ਵਿੱਚ ਵੱਡੇ ਘਰਾਣੇ ਨੇ, ਕਾਰਪੋਰੇਟ ਘਰਾਣੇ ਨੇ, ਹੈ ਵੱਡੀਆਂ ਕੰਪਨੀਆਂ ਨੇ, ਪਰ ਪਿਛਲੇ ਕੁਝ ਸਾਲਾਂ 'ਚ ਇਹਦਾ ਚੋਣ ਇਹਦਾ ਪ੍ਰਚਾਰ ਸ਼ੇਅਰ ਮਾਰਕੀਟ ਦਾ ਇਸ ਕਦਰ ਹੋਇਆ ਕਿ ਜਿਵੇਂ ਆਪਾਂ ਕਹੀਏ ਨਾ ਕਿ ਛੋਟਾ ਦੁਕਾਨਦਾਰ ਪਰਚੂਨ ਵਾਲਾ ਵਿਚਾਰਾ ਦਸ ਦਸ ਰੁਪਈਏ ਵਾਲੀ, ਪੰਜ ਪੰਜ ਰੁਪਈਏ ਵਾਲੀ, ਦੋ ਦੋ ਰੁਪਈਏ ਵਾਲੀ ਚੀਜ਼ਾਂ ਵੇਚਣ ਵਾਲਾ, ਉਸੇ ਤਰ੍ਹਾਂ ਹੁਣ ਆਮ ਮਿਡਲ ਕਲਾਸ ਦੇ ਪੈਸੇ ਵੀ ਸ਼ੇਅਰ ਮਾਰਕੀਟ 'ਚ ਲੱਗਣ ਲੱਗੇ ਨੇ ਥੋੜ੍ਹੇ ਥੋੜ੍ਹੇ।
ਜੀ, ਜੀ। ਖਾਸ ਤੌਰ ਤੇ ਪੈਂਡੈਮਿਕ ਵੇਲੇ ਬਹੁਤ ਲੋਕਾਂ ਨੇ ਇਨਵੈਸਟ ਕੀਤਾ ਜੀ, ਪੈਂਡੈਮਿਕ ਦੌਰਾਨ ਜਦੋਂ ਘਰ ਬੈਠੇ ਸੀ ਲੋਕਡਾਊਨ 'ਚ।
ਤੇ ਉਹਨਾਂ ਦੀ ਬਿਲਕੁਲ ਲੋਕਡਾਊਨ ਦੇ ਦੌਰਾਨ, ਉਹ ਤੋਂ ਬਾਅਦ ਇਹ ਇਹ ਮਾਰਕੀਟ ਜ਼ਿਆਦਾ ਵਧੀ ਹੈ।
ਜੀ।
ਸੋ ਹੁਣ ਅੱਠ ਕਰੋੜ ਦੇ ਕਰੀਬ ਉਹ ਛੋਟੇ ਇਨਵੈਸਟਰ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਦੀ ਗਿਣਤੀ ਅੱਠ ਕਰੋੜ ਹੈ।
ਹੂੰ
ਤੇ ਇਹਦੇ ਰਾਹੀਂ narendra modi ਉਹਨਾਂ ਨੂੰ ਸੁਨੇਹਾ ਲਾ ਰਹੇ ਨੇ ਕਿ ਲੈ ਵੀ ਜੇ ਮੈਂ ਦੁਬਾਰਾ ਆਇਆ ਤਾਂ ਹੀ ਤੁਹਾਡੀ ਸ਼ੇਅਰ ਮਾਰਕੀਟ ਉੱਠੂਗੀ, ਤੁਹਾਡਾ ਪੈਸਾ ਦੁੱਗਣਾ ਤਿੱਗਣਾ ਹੋ ਜਾਊਗਾ, ਮੈਨੂੰ ਵੋਟ ਪਾ ਦਿਓ।
ਹੂੰ
ਹੁਣ ਇਹ ਖੇਡ ਕੱਲੀ ਅੱਠ ਕਰੋੜ ਦੀ ਨਹੀਂ, ਬੱਤੀ ਕਰੋੜ ਦੀ ਖੇਡ ਹੈ ਜਨਾਬ।
ਹੂੰ
ਭਾਜਪਾ ਦੇ I T cell ਨੇ, ਇਹਨਾਂ ਦੇ ਚੋਣ ਪ੍ਰਚਾਰ ਵਿੰਗ ਨੇ ਇਹ ਚਾਰ ਨਾਲ ਗੁਣਾ ਕਰਕੇ ਇਹਨਾਂ ਨੂੰ ਦੱਸਿਆ ਕਿ ਜਨਾਬ ਜੇ ਅੱਠ ਕਰੋੜ ਕਰੋੜ ਲੋਕਾਂ ਤੇ ਫੋਕਸ ਕਰਦੇ ਹੋ ਤਾਂ ਇੱਕ ਬੰਦੇ ਦੇ ਘਰੇ ਔਸਤਨ ਚਾਰ ਜੀ ਤਾਂ ਹੋਰ ਹੁੰਦੇ ਹੀ ਨੇ।
ਜੀ।
ਸੋ ਇਹ ਇਸ ਲਈ ਇਹ ਬੱਤੀ ਕਰੋੜ ਦੀ ਖੇਡ ਹੈ, ਕਹਿੰਦੇ ਕਿ ਉਹਦੇ ਉੱਤੇ ਨਜ਼ਰ ਹੈ। ਸੋ ਉਹਨੇ ਨਵਾਂ ਇੱਕ ਵੋਟ ਵਰਗ ਲੱਭਿਆ, ਉਹ ਕਿੰਨਾ ਕਿ ਇਹਨਾਂ ਦੀ ਗੱਡੀ ਪਾਰ ਲਾਊਗਾ, ਕਿਸ਼ਤੀ ਪਾਰ ਲਾਊਗਾ ਜਾਂ ਨਹੀਂ ਲਾਊਗਾ, ਪਰ ਭਾਜਪਾ ਨੇ ਇੱਕ ਆਪਣੇ ਆਪ ਲਈ ਇੱਕ ਨਵਾਂ ਭਰਮ ਤਾਂ ਪੈਦਾ ਕਰ ਲਿਆ ਕਿ ਲੈ ਵੀ ਬੱਤੀ ਕਰੋੜ ਵੋਟਰ ਆਪਣੇ ਕੋਲ ਹੋਰ ਆ ਗਏ।
ਜਿਹੜੀ ਦੀਪਕ ਜੀ ਇਹ ਬੰਦੇ ਤਾਂ ਉਹੀ ਨੇ, ਬਿਲਕੁਲ ਬਿਲਕੁਲ।
ਬੰਦੇ ਤਾਂ ਉਹੀ ਨੇ ਟੋਟਲ ਵੋਟਰ ਹੀ।
ਇਹ ਦੀਪਕ ਜੀ ਬੜੀ ਇੰਟਰਸਟਿੰਗ ਗੱਲ ਆ, ਜਿਹੜਾ ਸਟਾਕ ਮਾਰਕੀਟ ਦਾ ਹਵਾਲਾ ਦਿੱਤਾ ਜਾਣਾ ਕਿਸੇ ਵੀ ਪਾਰਟੀ ਦੇ ਮੁਖੀ ਵੱਲੋਂ ਜਿਹੜਾ ਕਿ ਪ੍ਰਧਾਨ ਮੰਤਰੀ ਬਣਨ ਦਾ ਦਾਅਵੇਦਾਰ ਆ।
ਹੂੰ
ਇੱਦਾਂ ਦੀ ਹੀ ਗੱਲ ਨਾ ਅਮਰੀਕਾ ਦੇ ਵਿੱਚ ਪਿਛਲੇ ਸਾਲਾਂ 'ਚ ਡੋਨਲਡ ਟਰੰਪ ਕਰਦੇ ਰਹੇ ਨੇ। ਜਦੋਂ ਵੀਹ ਸੌ ਵੀਹ ਵਾਲੀਆਂ ਚੋਣਾਂ ਹੋਈਆਂ ਜਾਂ ਉਸ ਤੋਂ ਪਹਿਲਾਂ ਸੋਲਾਂ ਤਾਂ ਜਿੱਤ ਗਏ ਸੀ, ਪਰ ਵੀਹ ਸੌ ਵੀਹ ਵਾਲੀਆਂ ਚੋਣਾਂ ਦੇ ਆਲੇ ਦੁਆਲੇ ਵੀ ਜਦੋਂ ਲੱਗਿਆ ਕਿ ਵੀ ਹੁਣ ਕਿਤੇ ਸਥਿਤੀ ਡਾਵਾਂਡੋਲ ਹੋ ਸਕਦੀ ਆ, ਤਾਂ ਸਟਾਕ ਮਾਰਕੀਟ ਦੇ ਹਵਾਲੇ ਨਾਲ ਡੋਨਲਡ ਟਰੰਪ ਕਾਫੀ ਗੱਲਾਂ ਕਰਦੇ ਸੀ, ਕਿਉਂਕਿ ਉਹ ਆਪਣੇ ਆਪ ਨੂੰ ਵੈਸੇ ਵੀ ਬਿਜ਼ਨਸ ਵਰਲਡ ਦਾ ਤੇ ਬਿਜ਼ਨਸ ਟਾਈਕੂਨ ਵਜੋਂ ਪ੍ਰੈਜ਼ੈਂਟ ਕਰਦੇ ਨੇ ਨਾ।
ਹੂੰ ਵਿਜੇ ਜੀ,
ਸੋ ਇਹ ਬੜੀ ਇੰਟਰਸਟਿੰਗ ਗੱਲ ਹੈ ਵੀ ਪ੍ਰਧਾਨ ਮੰਤਰੀ narendra modi ਵੱਲੋਂ ਵੀ ਸਟਾਕ ਮਾਰਕੀਟ ਦਾ ਹਵਾਲਾ ਦਿੱਤਾ ਗਿਆ।
ਨਹੀਂ ਵਿਜੇ ਜੀ, ਇਹ ਇਹ ਸਥਿਤੀ ਡਾਮਾਡੋਲ ਦੇ ਹੀ ਨਜ਼ਾਰੇ ਹੁੰਦੇ ਨੇ ਕਿ ਤੁਸੀਂ ਚੋਣ ਪ੍ਰਚਾਰ 'ਚ ਉਤਰੋ ਮੰਦਰ ਦੇ ਨਾਂ ਤੇ ਤੇ ਖਤਮ ਹੋਣ ਤੱਕ ਮੁਜਰੇ ਤੇ ਆ ਜਾਓ ਤੁਸੀਂ।
ਹੂੰ ਹਾਂ, ਉਹ ਗੱਲ ਕਹੀ ਸੀ।
ਮਤਲਬ ਇਹ ਵਿਰੋਧੀ ਉਮੀਦਵਾਰਾਂ ਨੂੰ ਕਹੇ ਨਾ, ਤੁਸੀਂ ਮੰਦਰ ਤੋਂ ਮੁਜਰੇ ਤੱਕ ਆ ਰਹੇ ਹੋ, ਕਿਸ ਲੈਵਲ ਤੇ ਹੋ?
ਹਾਂ, ਯਾ ਹੂੰ
ਤੇ ਇਹੀ ਨਹੀਂ, ਉਹ ਜਿਹੜੇ ਕਹਿੰਦੇ ਸੀ ਕਿ ਮੰਗਲ ਸੂਤਰ ਖੋਹ ਲੈਣੇ, ਪੈਸੇ ਲੈ ਲੈਣੇ, ਤੁਹਾਡੀਆਂ ਜ਼ਮੀਨਾਂ ਜਾਇਦਾਦਾਂ, ਹੁਣ ਮੈਸਾਂ ਗਾਈਆਂ ਤੇ ਆ ਗਏ, ਸਾਈਕਲਾਂ ਤੇ ਆ ਗਏ ਕਿ ਤੁਹਾਡੇ ਘਰੋਂ ਸਾਈਕਲ ਵੀ ਲੈ ਜਾਣਗੇ, ਤੁਹਾਡੇ ਘਰੋਂ ਗਊ ਖੋਲ ਕੇ, ਮੈਸ ਖੋਲ ਕੇ ਵੀ ਉਹਨਾਂ ਨੂੰ ਦੇ ਦੇਣਗੇ।
ਹੂੰ
ਮਤਲਬ ਇਸ ਕਦਰ ਤੱਕ ਇਹ ਪ੍ਰਧਾਨ ਮੰਤਰੀ ਦੇ ਵਿਜ਼ਨ ਹੁੰਦੇ ਨੇ। ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਦਾ ਉਮੀਦਵਾਰ ਏਦਾਂ ਚੋਣ ਲੜਦਾ ਹੁੰਦਾ।
ਹੂੰ ਹੂੰ ਦੀਪਕ ਜੀ, Khadoor Sahib ਵਾਲੀ ਸੀਟ ਬਾਰੇ ਗੱਲ ਕਰੀਏ ਜੇ, ਉੱਥੇ Akali Dal ਤੇ ਐਸਜੀਪੀਸੀ ਅੱਡੋ ਅੱਡ ਰਾਹ ਤੇ ਜਾਂਦੇ ਦਿਖ ਰਹੇ ਨੇ ਜੀ।
ਬਿਲਕੁਲ ਜੀ, ਆਪਾਂ ਕੱਲ ਵੀ Khadoor Sahib ਹਲਕੇ ਦੇ ਹਵਾਲੇ ਨਾਲ ਗੱਲ ਕਰ ਰਹੇ ਸੀਗੇ ਤੇ ਅੱਜ ਵੀ ਜੇਕਰ ਉਸ ਪਹਿਲੂ ਤੋਂ ਦੇਖੀਏ ਤਾਂ ਉੱਥੇ ਇੱਕੋ ਇੱਕ ਲਗਭਗ ਪੰਜਾਬ ਦਾ ਹਲਕਾ ਹੈ ਜਿੱਥੇ ਪੰਥਕ ਮੁੱਦੇ ਪੂਰੀ ਤਰ੍ਹਾਂ ਚਰਚਾ 'ਚ ਨੇ।
ਹੂੰ ਹੂੰ
ਵੈਸੇ ਤਾਂ ਪੂਰਾ ਪੰਜਾਬ 'ਚ ਐਕਤੀ ਪੰਜਾਬ ਦੇ ਮੁੱਦੇ ਕਿਤੇ ਚਰਚਾ 'ਚ ਨਹੀਂ ਹੈਗੇ, ਪਰ ਉਹਨਾਂ ਮੁੱਦਿਆਂ 'ਚੋਂ ਜੇਕਰ ਕੁਝ ਮੁੱਦੇ ਚਰਚਾ 'ਚ ਆ ਰਹੇ ਨੇ ਤਾਂ Khadoor Sahib 'ਚ ਆ ਰਹੇ ਨੇ, ਖਾਸ ਕਰਕੇ ਬੇਅਦਬੀ ਵਾਲਾ ਮਸਲਾ ਹੈ ਨਾ, ਖਾਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮਸਲਾ, ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਸਰੂਪਾਂ ਵਾਲਾ ਮਸਲਾ।
ਜੀ,
ਸੋ ਇਹ ਮਸਲੇ ਉੱਥੇ ਖਾਸੀ ਗੰਭੀਰਤਾ ਨਾਲ ਚਰਚਾ 'ਚ ਆ ਰਹੇ ਨੇ।
ਜੀ।
ਸੋ ਇਹ ਬਹਿਬਲ ਕਲਾਂ ਬਰਗਾੜੀ ਕਾਂਡ ਵਾਲਾ ਮਸਲਾ, ਇਹ ਸਾਰੇ ਮਸਲੇ ਉੱਥੇ ਪੰਥਕ ਮੁੱਦੇ ਬਣ ਗਏ ਨੇ। ਪਰ ਇਹ ਸਭ ਦੇ ਦਰਮਿਆਨ ਇੱਕ ਪਹਿਲੂ ਇਹ ਉੱਭਰ ਰਿਹਾ ਕਿ Akali Dal ਤੇ ਕੀ ਸ਼੍ਰੋਮਣੀ ਕਮੇਟੀ ਕਿਸੇ ਮਜਬੂਰੀ ਬਸ ਅੱਡੋ ਅੱਡ ਰਾਹ ਤੇ ਤੁਰ ਪਏ ਜਾਂ ਆਪਣੀ ਆਪਣੀ ਆਪ ਮੁਹਾਰੇ ਆਪਣੀ ਆਪਣੀ ਮਰਜ਼ੀ ਨਾਲ ਤੁਰ ਪਏ, ਸ਼੍ਰੋਮਣੀ ਕਮੇਟੀ ਆਪਣੇ ਫੈਸਲੇ ਆਪ ਲੈਣ ਲੱਗੀ, ਕੀ ਅਜਿਹਾ ਕੁਝ ਵਾਪਰ ਗਿਆ?
ਹੂੰ ਜੀ।
ਅਸਲ 'ਚ ਅੰਮ੍ਰਿਤਪਾਲ ਸਿੰਘ ਦੇ ਹਵਾਲੇ ਨਾਲ ਜਿਵੇਂ ਸੁਖਬੀਰ ਬਾਦਲ ਹੋਰਾਂ ਨੇ ਰਿਐਕਟ ਕੀਤਾ ਜਾਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਜਿਵੇਂ ਰਿਐਕਟ ਕੀਤਾ ਹੈ, ਉਸ ਲੀਕ ਨੂੰ ਦੇਖਦਿਆਂ ਲੱਗ ਰਿਹਾ ਸੀਗਾ ਕਿ ਕਿਉਂਕਿ ਸੁਖਬੀਰ ਬਾਦਲ ਨੇ ਤਾਂ ਸਿੱਧਾ ਕਿਹਾ ਕਿ ਅੰਮ੍ਰਿਤਪਾਲ ਬੰਦੀ ਸਿੰਘਾਂ ਦੀ ਰਿਹਾਈ ਲਈ ਥੋੜਾ ਲੜ ਰਿਹਾ, ਉਹ ਤਾਂ ਚੋਣ ਆਪਣੀ ਰਿਹਾਈ ਲਈ ਲੜ ਰਿਹਾ।
ਹੂੰ
ਸੋ ਕਿ ਉਹਦੀ ਕੋਸ਼ਿਸ਼ ਤਾਂ ਇਹ ਹੈ ਕਿ ਮੈਨੂੰ ਰਿਹਾਈ ਮਿਲ ਜਾਵੇ, ਤੇ ਉਹ ਕਹਿੰਦੇ ਕਿ ਚੋਣ ਪਿੱਛੇ ਮਕਸਦ ਉਹਦਾ ਤਾਂ ਇਹ ਹੈ। ਇਹ ਸੁਖਬੀਰ ਬਾਦਲ ਸ਼੍ਰੋਮਣੀ Akali Dal ਦੇ ਪ੍ਰਧਾਨ ਦੇ ਬੋਲ ਨੇ ਤੇ ਇਸੇ ਲਾਈਨ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਵੀ ਚੱਲ ਰਹੇ ਨੇ।
ਜੀ,
ਪਰ ਦੂਏ ਪਾਸੇ ਐਸਜੀਪੀਸੀ ਸ਼੍ਰੋਮਣੀ ਕਮੇਟੀ ਅੰਮ੍ਰਿਤਪਾਲ ਦੇ ਕੇਸ ਦੀ ਪੈਰਵੀ ਕਰਦੀ ਹੈ।
ਜੀ ਜੀ
ਸੋ ਇਹ ਇਹ ਪਹਿਲੂ ਤੇ ਮਤਲਬ ਕੀ ਇਹ ਅੱਡੋ ਅੱਡ ਇੱਕ ਸੋਚੀ ਸਮਝੀ ਰਾਜਨੀਤੀ ਦੇ ਤਹਿਤ ਨੇ ਕਿ ਮੈਂ ਇਹ ਰੋਲ ਨਿਭਾਉਣਾ ਤੇ ਤੂੰ ਇਹ ਰੋਲ ਨਿਭਾਈ, ਜਾਂ ਇਹ ਕੋਈ ਸਿਆਸੀ ਮਜਬੂਰੀਆਂ ਨੇ ਇਹਨਾਂ ਦੀਆਂ, ਜਾਂ ਇਹਦੇ ਪਿੱਛੇ ਕੋਈ ਗੱਭੇ ਕੋਈ ਖਾਈ ਪੈਦਾ ਹੋ ਗਈ ਹੈ, ਕੋਈ ਪਾੜਾ ਪੈਦਾ ਹੋ ਗਿਆ। ਇਹ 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 ਪਹਿਲੂ ਵੀ ਕਾਫੀ ਚਰਚਾ 'ਚ ਹੈ। ਪਰ ਇਹ ਸਭ ਦੇ ਦਰਮਿਆਨ ਇਹ ਸੀਟ ਹੁਣ ਚਰਚਾ 'ਚ ਸਭ ਤੋਂ ਵੱਧ ਹੈ, ਨਤੀਜਾ ਪਤਾ ਨਹੀਂ ਕੀ ਆਊਗਾ।
ਜੀ ਬਿਲਕੁਲ।